ਸਰ ਪੁਲਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ਨ 25 25 ਗਨਮੈਨ ਲੈ ਕੇ ਤੁਰਦੇ ਆ ਅੱਜ ਪੰਜਾਬ ਚ ਮੈਂ ਇਹ ਕਹਿੰਨਾ ਕਿ ਕੋਈ ਥਾਣਾ ਨਹੀਂ ਜਿਹਦੇ ਚ 25 ਸਿਪਾਹੀ ਹੋਣ ਅਸਲੀਅਤ ਹੈ ਸਰ ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ ਚਾਹੇ ਅਫਸਰ ਹੋਵੇ ਇਹਨਾਂ ਦੀ ਲਿਮਟ ਕਰੋ 4 4 ਗਨਮੈਨ ਬਾਕੀ ਟ੍ਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਸਾਰੇ ਬੜੀ ਵੱਡੀ ਸਮੱਸਿਆ ਪਹਿਲਾ ਸਰਕਾਰ ਚ ਹੁੰਦੇ ਆ 25-25 ਆਪੋਜੀਸ਼ਨ ਚ ਹਾਰ ਜਾਂਦੇ ਮਗਰ ਉਹ ਦੋ ਰਹਿ ਜਾਂਦੇ ਆ ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦੇ ਆ ਇਹ ਘਰੋਂ ਨਹੀਂ ਨਿਕਲਦੇ 99 ਨੇ ਦੋ ਰਹਿ ਗਏ ਸੋ ਸਰ ਆ ਗਈ ਤੁਹਾਡੀ ਗੱਲ ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ ਕੋਈ ਨਿਆਣੀ ਸਕੂਲ ਛੱਡਣ ਜਾ ਰਿਹਾ ਮੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੀ ਛੱਡਣ ਇੱਕ ਦਿਨ ਸਕੂਲ ਚਲੇ ਗਿਆ 26 ਸੈਕਟਰ ਲੈਣ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਛੱਕਣ ਆ ਰਹੇ ਆ ਸਰ ਆਪਾਂ ਇਸ ਕੰਮ ਨੂੰ ਲਿਮਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ ਸਰ ਪੁਲਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ 25 25 ਗਨਮੈਨ ਲੈ ਕੇ ਤੁਰਦੇ ਆ ਅੱਜ ਪੰਜਾਬ 'ਚ ਮੈਂ ਇਹ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ 25 ਸਿਪਾਹੀ ਹੋਣ ਅਸਲੀਅਤ ਹੈ ਸਰ ਲੋੜ ਇਹ ਆ ਕੀ ਚਾਹੇ ਸਿਆਸੀ ਬੰਦਾ ਹੋਵੇ ਚਾਹੇ ਅਫਸਰ ਹੋਵੇ ਇਹਨਾਂ ਦੀ ਲਿਮਿਟ ਕਰੋ 4-4 ਗਨਮੈਨ ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਸਾਰੇ ਬੜੀ ਵੱਡੀ ਸਮੱਸਿਆ ਪਹਿਲਾਂ ਸਰਕਾਰ ਚ ਹੁੰਦੇ ਆ 25-25 ਆਪੋਜੀਸ਼ਨ ਚ ਹਾਰ ਜਾਂਦੇ ਮਗਰ ਉਹ ਦੋ ਰਹਿ ਜਾਂਦੇ ਆ ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਇਹ ਘਰੋਂ ਨਹੀਂ ਨਿਕਲਦੇ 99 ਦੋ ਰਹਿ ਗਏ ਸੋ ਸਰ ਆ ਗਈ ਤੁਹਾਡੀ ਗੱਲ ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜੀ ਲੈਣ ਕੋਈ ਨਿਆਣੀ ਸਕੂਲ ਛੱਡਣ ਜਾ ਰਿਹਾ ਮੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੀ ਛੱਡਣ ਇੱਕ ਦਿਨ ਸਕੂਲ ਚਲੇ ਗਿਆ 26 ਸੈਕਟਰ ਲੈਣ ਲੱਗੀ ਪਈ ਪੰਜਾਬ ਪੁਟਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਛੱਕਣ ਆ ਰਹੇ ਆ ਸਰ ਆਪਾਂ ਇਸ ਕੰਮ ਨੂੰ ਲਿਮਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ ਸਰ ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ 22 25 ਗਨਮੈਨ ਲੈ ਕੇ ਤੁਰਦੇ ਆ ਅੱਜ ਪੰਜਾਬ 'ਚ ਮੈਂ ਇਹ ਕਹਨਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ 25 ਸਿਪਾਈ ਹੋਣ ਅਸਲੀਅਤ ਹੈ ਸਰ ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ ਚਾਹੇ ਅਫਸਰ ਹੋਵੇ ਇਹਨਾਂ ਦੀ ਲਿਮਟ ਕਰੋ 4-4 ਗਨਮੈਨ ਬਾਕੀ ਟ੍ਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਸਰ ਇਹ ਬੜੀ ਵੱਡੀ ਸਮੱਸਿਆ ਆ ਪਹਿਲਾ ਸਰਕਾਰ ਚ ਹੁੰਦੇ ਆ 25 25 ਆਪੋਜੀਸ਼ਨ ਚ ਹਾਰ ਜਾਂਦੇ ਮਗਰ ਉਹ ਦੋ ਰਹਿ ਜਾਂਦੇ ਆ ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦੇ ਆ ਤੇ ਘਰੋਂ ਨਹੀਂ ਨਿਕਲਦੇ ਵੀ ਗਨਮੈਨ ਦੋ ਰਹਿ ਗਏ ਸੋ ਸਰ ਆ ਗਈ ਤੁਹਾਡੀ ਗੱਲ ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜੀ ਲੈਣ ਕੋਈ ਨਿਆਣੀ ਸਕੂਲ ਛੱਡਣ ਜਾ ਰਿਹਾ ਮੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੀ ਛੱਡਣ ਇੱਕ ਦਿਨ ਸਕੂਲ ਚਲੇ ਗਿਆ 26 ਸੈਕਟਰ ਲੈਨ ਲੱਗੀ ਪਈ ਪੰਜਾਬ ਪੁਛ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਛੱਕਣ ਆ ਰਿਹਾ ਸਰ ਆਪਾਂ ਇਸ ਕੰਮ ਨੂੰ ਲਿਮਟ ਕਰਿਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ